ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਤੁਸੀਂ ਬੈਕ ਸਾਈਡ ਦੇਖ ਰਹੇ ਹੋਣਾ ਜੀ, ਜਿਹੜਾ ਘਰ ਦਾ ਸਾਡਾ ਨਕਸ਼ਾ ਉਹ ਤਕਰੀਬਨ ਤਕਰੀਬਨ ਸਾਰਾ ਬਦਲ ਗਿਆ ਜੀ। ਅੱਜ ਫਾਈਨਲ ਟੱਚ ਜਿਹੜਾ ਸਾਡਾ ਪੇਂਟਰ ਬਿੰਦੂ ਬਾਈ ਉਹ ਦੇ ਗਿਆ ਜੀ, ਆਪਣੇ ਆਪ 'ਚ ਕਰ ਗਿਆ ਕਲੀਅਰ, ਪਰ ਇੱਕ ਦੋ ਕੁ ਨਿੱਕੇ ਮੋਟੇ ਜਿਹੇ ਕੰਮ ਰਹਿੰਦੇ ਆ। ਉਹ ਕਹਿੰਦਾ ਵੀ ਚੱਲ ਮੈਂ ਫੇਰ ਵਿੱਚ ਨੂੰ ਕਿਤੇ ਘੰਟਾ ਲਾ ਦੂੰਗਾ ਵੀ ਫਿਰ ਉਹਦੇ ਵਾਸਤੇ ਕਹਿੰਦਾ ਟਾਈਮ ਜੇ ਤਾਂ ਤੁਸੀਂ ਕੱਲ੍ਹ ਦਾ ਦਿੰਦੇ ਆ ਤਾਂ ਮੇਰੀ ਕੱਲ੍ਹ ਦੀ ਦਿਹਾੜੀ ਖਰਾਬ ਹੋ ਜੂਗੀ। ਮੈਂ ਤੇਰੀ ਦਿਹਾੜੀ ਕਾਹਤੇ ਖਰਾਬ ਹੋਣੀ, ਤੇਰੀ ਦਿਹਾੜੀ ਤਾਂ ਅਸੀਂ ਹੋਰ ਲਾਉਣੀ ਆ, ਹਜੇ ਤਾਂ ਸ਼ੁਰੂ ਹੋਇਆ ਕੰਮ। ਅੱਗੇ ਅੱਗੇ ਦੇਖੋ ਹੋਤਾ ਹੈ ਕਿਆ, ਅੱਗੇ ਅੱਗੇ ਦੇਖੋ ਜੀ ਹੋਣਾ ਕਿਆ ਹੈ। ਪਹਿਲਾਂ ਤਾਂ ਇੱਧਰ ਮਿਲੋ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿੰਨੇ ਦਿਨ ਹੋ ਗਏ ਜੀ ਇਹਨੂੰ ਬਿਮਾਰ ਨੂੰ, ਤੁਸੀਂ ਦੇਖਦੇ ਬਲੌਗਾਂ ਦੇ ਵਿੱਚ।
ਮੈਂ ਬਿਮਾਰ ਹੁੰਦੀ ਆ ਜੀ, ਮੈਨੂੰ ਆਪ ਬਹੁਤ ਪਤਾ ਹੁੰਦਾ ਵੀ ਮੈਂ ਬਿਮਾਰ ਆ।
ਤੇ ਗੱਲ ਹੈਗੀ ਹੈ ਜੀ ਇੱਦਾਂ ਵੀ ਬਿੰਦੂ ਨੂੰ ਕਿਹਾ ਵੀ ਹੁਣ ਅੱਜ ਇੱਥੇ ਕੰਮ ਸਮਾਪਤ ਆ ਤੇ ਮੇਰਾ ਦੂਸਰਾ ਘਰ ਆ ਜਿਹੜਾ ਜੀ ਉੱਥੇ ਕੰਮ ਸ਼ੁਰੂ ਆ।
ਸਹੁਰੇ ਪਿੰਡ ਮੁੰਡੇ ਦੇ।
ਹਾਂ, ਸੰਦੀਪ ਦੇ ਪੇਕਿਆ ਨਹੀਂ, ਪੇਕੇ ਹੀ, ਹਾਂ ਪੇਕੇ ਹੀ ਆ।
ਪੇਕੇ ਆ ਮੇਰੇ ਤਾਂ, ਸ਼ੁਭੂ ਦੇ ਨਾਨਕੇ।
ਉਹ ਪੇਕਿਆ ਸ਼ੁਭੂ ਦੇ ਨਾਨਕੇ ਜੀ ਕੰਮ ਸ਼ੁਰੂ ਹੋ ਜਾਣਾ ਉੱਥੇ।
ਕੱਲ ਪਤਾ ਕੀ ਹੋਇਆ ਜੀ? ਕੱਲ ਇਹਦੇ ਮਾਮੇ ਦਾ ਆਇਆ ਫੋਨ ਸਵੇਰੇ ਅੱਜ, ਜਦੇ ਪੜ੍ਹਦੀ ਸੀ, ਕਹਿੰਦੀ ਮਾਮੇ ਨੂੰ ਕਹਦੇ ਮੇਰੀ ਗੱਡੀ ਖੜ ਗਈ।
ਹਾਂ, ਤਾਂ ਸਤਿ ਸ੍ਰੀ ਅਕਾਲ ਕਾਹਤੋਂ ਨਹੀਂ, ਸਤਿ ਸ੍ਰੀ ਅਕਾਲ ਕਾਹਤੋਂ ਨਹੀਂ ਬੁਲਾਈ ਤੂੰ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਨਹੀਂ ਥੁਆਰ ਕੇ ਬੁਲਾ, ਹੁਣ ਬੁਲਾ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਗਰਮੀ ਕਿੰਨੀ ਕੁ?
ਇੰਨੀ।
ਇੰਨੀ ਕੁ ਬਸ, ਭਿੱਜੇ ਤਾਂ ਫਿਰਦੇ ਸਾਲਾ ਗਰਮੀ ਨਾਲ। ਆ ਗੱਡੀ ਕਿਹਨੇ ਦਵਾਈ ਤੀ ਤੈਨੂੰ? ਉਹ ਮੇਰਾ ਪੁੱਤ ਹੱਥ ਨਾਲ ਲਾ, ਗਰਮੀ ਨਾਲ ਭਿੱਜਿਆ ਵਾ ਮੈਂ।
ਮੈਂ ਵੀ ਵਿੱਚ ਹਾਂ।
ਫੇਰ ਤੂੰ ਤਾਂ ਕਹਿੰਦੀ ਇੰਨੀ ਕੁ ਗਰਮੀ ਆ।
ਕਹ ਮਾਮਾ ਜੀ ਨੇ ਦਵਾਈ ਤੀ।
ਮਾਮਾ ਜੀ ਨੂੰ ਮੈਂ।
ਅੱਛਾ, ਕਦ ਆਉਣਾ ਤੇਰੇ ਮਾਮਾ ਜੀ ਨੇ?
ਕੱਲ।
ਕੱਲ੍ਹ ਕੱਲ੍ਹ
28 ਤਰੀਕ ਨੂੰ, 28 ਨੂੰ।
ਪੰਟੇ ਨੂੰ।
ਉਹਨਾਂ 28 ਤਰੀਕ ਨੂੰ ਆਉਣਾ ਜੀ। ਉਹਨੇ ਲਾਤਾ ਜੀ ਸਾਨੂੰ ਆਰਡਰ। ਆਰਡਰ ਲਾਇਆ ਇੱਦਾਂ ਵੀ ਜਿਹੜਾ, ਹਾਂ ਵੀ ਜਿਹੜਾ ਪੇਂਟ ਪੂੰਟ ਹੋਣ ਵਾਲਾ ਘਰ ਦਾ ਵੀ ਉਹ ਤੁਸੀਂ ਕਰਵਾ ਦਿਓ।
ਮੇਰੇ ਆਉਂਦੇ ਨੂੰ ਘਰ ਨੂੰ ਰੰਗ ਕਰਾ ਦਿਓ। ਕਰਵਾ।
ਮੈਂ ਤੁਹਾਨੂੰ ਕਹਤਾ ਮੈਂ ਭਾਈ ਆਪਣੀਆਂ ਜ਼ਿੰਮੇਵਾਰੀਆਂ ਆਪ ਸੰਭਾਲੀ ਆ ਕੇ, ਪਰ ਉਹ ਮੰਨਿਆ ਨਹੀਂ ਹੈਗਾ। ਕਹਿੰਦਾ ਵੀ ਮੈਂ ਘੁੰਮੂੰਗਾ ਫਿਰੂੰਗਾ ਕਿਆ ਕਰੂੰਗਾ, ਕਹਿੰਦਾ ਘਰ ਦੇ ਰੰਗ ਕਰਾਊਂਗਾ ਕਿ ਨਹੀਂ। ਕਹਿੰਦਾ ਭਾਜੀ ਤੁਸੀਂ ਮੇਰੇ ਆਉਣ ਤੋਂ ਪਹਿਲਾਂ ਪਹਿਲਾਂ ਘਰ ਦੀ ਥੋੜ੍ਹੀ ਜਿਹੀ ਹਾਲਤ ਸੁਧਾਰ ਦਿਓ। ਮੈਂ ਕਿਹਾ ਚੱਲ ਕੋਈ ਨਹੀਂ।
ਸਹੀ।
ਅਤੇ ਹੁਣ
ਅਸੀਂ ਚੱਲੇ ਆ ਜੀ ਹਾਲਤ ਸੁਧਾਰਨ ਘਰ ਦੀ।
ਹਾਲਤ ਆਪਣੀ ਵੀ ਸੁਧਾਰ ਹੋ ਜਾਣੀ ਨਾਲ। ਇਹ ਹੈਗੀ ਜੀ ਬਿਮਾਰ, ਹੁਣ ਇੱਕ ਤੁਰੀ ਤਾਂ ਹੋਈ ਉੱਥੇ ਨੂੰ ਜਾ ਕੇ ਪਤਾ ਨਹੀਂ ਕਿਆ ਬੀਤਣਾ ਕਿਆ।
ਮੈਂ ਉੱਥੇ ਜਾ ਕੇ ਜੀ ਬੈਠੂੰਗੀ ਕੁਰਸੀ ਤੇ।
ਜਿਹੜਾ ਦਰਦ ਦੁਰਦ ਜਿਹਾ ਹੁੰਦਾ ਜੀ ਉਹਦਾ ਕਿਆ ਹੱਲ ਹੋਊਗਾ?
ਉਹਦੀ ਆਪਾਂ ਨੇ ਗੋਲੀ ਚੱਲਦੀ ਹੈ ਜੀ, ਟੀਕੇ ਆਪਾਂ ਇੰਨੇ ਲਵਾ ਨਹੀਂ ਸਕਦੇ, ਖਤਰਨਾਕ ਆਪਣੇ ਸਰੀਰ ਲਈ।
ਹਾਂ ਹਾਂਜੀ ਹਾਂ, ਸ਼ੁਕਰ ਹੈ ਜੇ ਇੰਨੀ ਕੁ ਗੱਲ ਸਮਝੀ ਤਾਂ ਬਹੁਤ ਧੰਨਵਾਦ ਆ।
ਠੀਕ ਹੈ ਜੀ। ਜੇ ਹੁਣ ਰੱਬ ਦੇ ਹੱਥ 'ਚ ਆ ਜਿਹੜਾ ਸਾਰਾ ਕੁਛ, ਪਰਮਾਤਮਾ ਦੇ ਹੱਥ 'ਚ। ਜੇ ਤਾਂ ਜ਼ਿਆਦਾ ਉੱਠ ਗਿਆ ਫਿਰ ਜਾਣਾ ਵੀ ਪੈ ਸਕਦਾ ਡਾਕਟਰ ਕੋਲ।
ਚਲੋ।
ਅੱਜ ਮੇਰੇ ਯਾਨੀ ਕਿ ਅੱਜ ਇੱਕ ਵਾਰ ਤਾਂ ਪੂਰਾ ਉੱਠਿਆ ਵੀ ਮੈਂ ਫੋਨ ਕਰਦਾ ਤੁਹਾਨੂੰ, ਪਰ ਫੇਰ ਨਾ ਮੈਂ ਕਿਹਾ ਵੀ ਗੋਲੀ ਲੈ ਲੈਂਦੀ ਆ ਸੰਦੀਪ ਘਰੇ, ਵੈਸੇ ਇੱਕ ਗੋਲੀ ਰਹਿ ਗਈ ਉਹ ਚ।
ਹਾਂ, ਫਿਰ ਮੈਂ ਚੰਡੀਗੜ੍ਹ ਤੇ ਆ ਜਾਂਦਾ ਭੱਜ ਕੇ। ਹੁਣ ਦੇਖੂੰਗੇ ਉਹਦੇ ਨਾਲ ਦਾ ਪੱਤਾ ਜੇ ਮਿਲ ਗਿਆ, ਨਹੀਂ ਤਾਂ ਉਹ ਉੱਥੇ ਹੀ ਜਾਣਾ ਪੈਣਾ ਜਿਹੜੇ ਡਾਕਟਰ ਕੋਲ ਤੇ ਮਿਲੇ। ਚੱਲ ਲੋੜ ਨਾ ਪਵੇ। ਤੇ ਬੈਕ ਕੈਮਰਾ ਕਰਦਾ ਜੀ ਔਨ ਮੈਂ ਹੁਣ। ਤਿਆਰੀ ਆ ਪੂਰੀ। ਆ ਟਾਕੀਆਂ, ਅੱਛਾ ਉਹ ਕਮਰੇ ਵਾਲੀ ਜੀ, ਉੱਧਰ ਵਾਲੀ ਆ ਟਾਕੀ, ਪੇਂਟ ਕਰਕੇ ਰੱਖ ਗਿਆ ਉਹ। ਲੈ ਆ ਕਿਆ ਕਰਿਆ ਤੂੰ, ਟਿਕ ਜੂਗੀ ਕਿ ਨਹੀਂ? ਹੁਣ ਪ੍ਰੋਗਰਾਮ ਕਿਆ ਆਪਣਾ ਭਲਾ?
ਪ੍ਰੋਗਰਾਮ ਕੋਈ ਨਹੀਂ, ਹੁਣ ਆਪਾਂ ਨੇ ਜਾਂਦੇ ਹੈ ਪਹਿਲਾਂ ਰੰਗ ਚੱਕਣਾ, ਬਾਈ ਨੂੰ ਨਾਲ ਲੈ ਕੇ ਜਾਣਾ,
ਹਾਂ। ਅੱਛਾ।
ਫਿਰ ਉਹ ਤੋਂ ਬਾਅਦ ਸਾਰੇ ਪਿੰਡ ਜਾਣਾ ਤੁਹਾਡੇ। ਰੀਤ ਨੂੰ ਕੋਈ ਫਰੂਟ ਲੈ ਲਿਓ, ਸਵੇਰੇ ਇਹਨੇ ਸਕੂਲ ਜਾਣਾ, ਪੇਪਰ ਹੈ ਇਹਦਾ ਮੈਥ ਦਾ।
ਹੋਰ ਵੀ ਤਾਂ ਚੱਕ ਲੈ ਜਿਹੜੇ ਸੇਬ ਪਏ ਆ।
ਐ ਨਹੀਂ ਖਾ ਲਏ ਸਾਰੇ।
ਜੈ ਹਿੰਦ ਕਰ, ਕਰ ਜੈ ਹਿੰਦ। ਹੁਣ ਕਿੱਕਣਾ ਕਰਿਆ ਤਾ ਤੇ 15 ਅਗਸਤ ਨੂੰ ਜੈ ਹਿੰਦ ਕਿੱਕਣਾ ਕਰਕੇ ਦਿਖਾ ਇੱਧਰ ਪਹਿਲਾਂ।
ਜੈ ਹਿੰਦ। ਜੈ ਹਿੰਦ।
ਕਿੱਕਣਾ ਹੱਥ ਖੜਾ ਕਰਕੇ ਕਰਿਆ ਤਾ?
ਜੈ ਹਿੰਦ।
ਆਏ ਹੱਥ ਨਹੀਂ ਤਾਂ ਖੜਾ ਕਰਿਆ ਉੱਪਰ ਨੂੰ।
ਜੈ ਹਿੰਦ।
ਹਾਂ, ਜੈ ਹਿੰਦ।
ਕਾਲੀ ਕਿੱਥੇ ਗਿਆ?
ਕਰਨ ਪੁੱਤ ਖੇਲਣ ਚੱਲ ਗਿਆ।
ਵੀਰ ਜੀ ਨਾਲ ਇਹੋ ਨਾਮ ਲੰਦੀ ਆ,
ਉਹ ਜਾਣਾ ਤਾਂ ਆਪਣੇ ਨਾਲ।
ਤਾਂ ਜਾਣਾ ਤਾਂ।
ਕਹਿੰਦੀ ਉਹਨੇ ਜਾਣਾ ਤਾਂ ਆਪਣੇ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੰਦਰ ਇੱਕ ਦੋ ਭਰਿੰਡਾਂ ਆ ਗਈਆਂ, ਉਹ ਕੀੜੇ ਬਹੁਤ ਲੱਗ ਗਏ।
ਕੀੜੇ ਬਹੁਤ ਲੱਗ ਗਏ।
ਕੀੜੀਆਂ ਆ ਗਈਆਂ ਥੱਲੇ, ਕੀੜੀਆਂ ਆ ਜਾਂਦੀਆਂ।
ਮਰ ਕੇ ਨਾ ਮਾਰਤੀਆਂ ਭਰਿੰਡਾਂ ਥੱਲੇ ਕੀੜੀਆਂ ਨਹੀਂ ਆ ਜਾਂਦੀਆਂ।
ਅੱਛਾ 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 ਅੱਛਾ।
ਪਾਪਾ।
ਇਹ ਤਾਂ ਭਾਲਦੀਆਂ ਰਹਿੰਦੀਆਂ ਕੁਛ ਨਾ ਕੁਛ ਵੀ ਸਾਨੂੰ ਮਿਲੇ ਕੀੜੀਆਂ ਦਾ।
ਇੱਧਰ।
ਕੋਈ ਚੀਨੀ ਦਾ ਦਾਣਾ ਮਿਲ ਜਾਵੇ, ਕੋਈ ਭਰਿੰਡ ਮਿਲ ਜਾਵੇ, ਕੋਈ ਕੁਛ ਮਿਲ ਜਾਵੇ,
ਕਮਾਲ
ਆਲਕੋ।
ਫਿਰ ਆਪਾਂ ਖਾ ਲਈਏ ਇਹਨੂੰ।
ਬਾਈ ਚੱਲੀਏ,
ਆਲਕੋ। ਹਾਂ।
ਹੂੰ।
ਚਲੋ ਫਿਰ।
ਬਾਈ ਮੈਨੂੰ ਲੱਗਦਾ ਵੀਡੀਓ ਐਡੀਟਿੰਗ ਜੀ ਕਰ ਰਿਹਾ ਕੁਛ। ਹੁਣ ਜ਼ਿਆਦਾ ਨਾ ਬੱਲਬ ਬੜਾ ਚਿੱਟਾ ਜਾ, ਫਿਰ ਕਮਰੇ ਦਾ ਰੰਗ ਦੇਖੋ ਹੁਣ ਸੋਹਣਾ ਲੱਗਦਾ।
ਹਾਂ, ਜਚਣ ਲੱਗ ਗਿਆ ਕਮਰਾ ਇਹ ਵੀ।
ਹਾਂ, ਇਹ ਵੀ ਸਾਰੀ ਜਚਣ ਲੱਗ ਗਏ ਕਮਰੇ,
हम अपने पानी
ਕਮਰੇ ਸਾਰੇ।
आपको ठीक
ਉਧਰ ਬੜੀ ਮੰਮਾ ਬੁਲਾਉਂਦੀ ਤੈਨੂੰ।
ਇਹ ਅੰਬ ਹਿਸਟਰੀ ਆਫ ਲੈ ਜਾ, ਇਹਨੂੰ ਲੈ ਜਾ, ਲੈ ਜਾ।
ਕਹਿ ਮੈਂ ਤਾਂ ਮੰਮਾ ਰੋਜ਼ ਤੇਰੇ ਕੋਲ ਜੇ ਨੂੰ ਹੋ ਕੇ ਆਇਆ ਕਰਨਾ, ਤੂੰ ਮੈਨੂੰ ਸਕੂਲ 'ਚ ਮਿਲਿਆ ਕਰੀ।
ਠੀਕ ਆ।
ਕੰਨ ਦੁਖਣ ਲੱਗ ਗਿਆ ਮੇਰਾ ਪੱਗ ਬੰਨ੍ਹਣ। ਉਹ ਕਿਆ ਸਮਾਨ ਸਮੂਨ ਆਪਣਾ ਜੀ?
ਉਹ ਰੱਖੋ ਜੀ ਗੱਡੀ 'ਚ, ਥੋੜਾ ਜਿਹਾ ਚਲੇ ਗਿਆ, ਥੋੜਾ ਜਿਹਾ ਰਹਿ ਗਿਆ।
ਹਾਂ, ਆ ਟੋਕਰੀਆਂ ਪਰਸ 'ਚ ਪਏ ਨਾ।
ਹਾਂ
ਉਧਰ ਤਾਂ ਸੂਰਜ ਪੈਂਦਾ, ਕਿੰਨਾ ਫਰਕ ਪੈਂਦਾ ਦੇਖ ਲਾ, ਉਹਦੀ ਲਾਲੀ ਆ ਨਾ ਉਧਰ। ਹਾਂ,
और को थोड़ा सा।
ਕੰਨ ਹੈ।
ਉਧਰ ਸਾਹਮਣੇ ਸੂਰਜ ਪਰ ਐਨ ਪੂਰੀ ਲਾਲੀ ਜੀ ਆਈ ਵੀ ਇਸ ਟਾਈਮ, ਤੇ ਜ਼ਿਆਦਾ ਅੰਦਰ ਪੈਂਦਾ ਤਾਂ ਸੂਰਜ ਉਨੀ ਵੱਧ ਲਾਲੀ ਜੀ ਲੱਗਦੀ ਆ। ਹਾਂ ਪੁੱਤ,
ਬਣਾ ਲਓ।
ਬਾਹਰੇ ਵੀਡੀਓ ਬਣਾ ਦੇ। ਕਿਹਦੀ ਬਣਾਉਣੀ? ਤੇਰੀ ਬਣਾਉਣੀ, ਕਿਹਦੀ ਬਣਾਵਾਂ ਦੱਸ?
ਗੱਡੀ ਦੀ।
ਹਾਂ,
ਇਹ ਗੱਡੀ।
ਇਹ ਗੱਡੀ ਦਾ ਕਿਆ ਕਰਨਾ ਆਪਾਂ ਨੇ? ਦੂਈ ਗੱਡੀ ਲੈ ਕੇ ਜਾਣੀ ਹੈ, ਥੋੜ੍ਹਾ ਲਿਜਾਣੀ ਹੈ।
ਨਹੀਂ, ਮੈਂ ਕਹਿਣਾ ਚੱਲੋ ਇਹਦੀ ਪਲਾਈ ਲੈ ਤੇ।
ਹਾਂ, ਇਹਦੇ 'ਚ ਲੈ ਚੱਲੂਗੇ, ਜੇ ਇਹਦੀ ਬੈਟਰੀ ਡੈਡ ਹੋ ਗਈ ਰਸਤੇ 'ਚ ਫੇਰ?
ਨੀਂਦੀ।
ਟਾਈਮ ਲੱਗਦੀ ਆ ਮੈਨੂੰ।
ਹਾਂ, ਹੁਣ ਨਹੀਂ ਚੱਲਣਾ ਇਹਨੇ।
ਹਾਂ, ਮਾੜੀ ਆ, ਮੈਨੂੰ ਰੋਜ਼ ਨਾ।
ਚੱਲ ਕਰੀ ਜਾ ਟੀ ਟੀ, ਕੁਛ ਵੀ ਨਹੀਂ ਕਰਦੀ ਇਹ ਤਾਂ।
ਹਾਂ, ਤੂੰ ਜਾਇਆ ਕਰ।
ਕਿਆ ਹੋ ਗਿਆ?
ਕੋਈ ਗੱਲ ਨਹੀਂ, ਸਾਡੀ ਉਹ ਗੱਲ ਆ, ਟਾਈਮ ਹੀ ਟਾਈਮ ਦਿੰਦੀ ਆ, ਟਾਈਮ ਇਹ।
ਇਹ ਵੀਡੀਓ ਚੱਲਦੀ ਕਿਆ ਵੀ ਕਾਹਦਾ?
ਤੇ ਕਹਿੰਦੀ ਤੁਹਾਨੂੰ 7 ਵਜੇ ਤੋਂ ਪਹਿਲਾਂ ਪਹਿਲਾਂ ਨਹੀਂ ਲੈ ਕੇ ਜਾਂਦੀ।
ਕੋਈ ਨਹੀਂ, ਆਪਣੀ ਉਹ ਰਾਤ ਆ, ਸਾਰੀ ਰਾਤ ਕੋਈ ਟੈਨਸ਼ਨ ਲੈਣ ਦੀ ਕਿਆ ਲੋੜ ਆ?
ਹੋਰ ਕਿਆ, ਰਾਤ ਆਪਣੀ ਆ।
ਹੋਰ ਆਪਣੀ ਹੀ ਰਾਤ ਹੈ, ਆਪਣਾ ਹੀ ਦਿਨ ਹੈ।
ਉਹ ਜਦ ਮਰਜ਼ੀ ਜਾਓ।
ਕਿਹੜੇ ਕਿਤੇ ਬਗਾਨੀ ਜਗ੍ਹਾ ਜਾਣਾ ਵੀ ਜਾ ਜਾ ਕੇ ਵੀ ਸਾਨੂੰ ਉੱਥੇ ਜਾ ਕੇ ਕਿਸੇ ਨੇ ਪੁੱਛਣਾ ਨਹੀਂ ਹੈਗਾ। ਉਹਨਾਂ ਦੇ ਹੀ ਕੰਮ ਕਰਨ ਜਾਣਾ, ਆਪਣੇ ਕੰਮ ਨੂੰ ਤਾਂ ਅਸੀਂ ਚੱਲੇ ਨਹੀਂ ਹੈਗੇ, ਹਨਾ ਪੁੱਤ? ਹੋ
ਹਾਂ।
ਹਾਂਜੀ ਕਹੀਦਾ। ਸਵੇਰੇ ਉੱਠਣਾ ਹੈ ਨਾ ਤੁਹਾਨੂੰ ਸਾਜਰੇ, ਪਹਿਲਾਂ ਤਾਂ ਕਮਰਾ ਖਾਲੀ ਕਰਨਾ ਪੈਣਾ, ਫਿਰ ਸ਼ੁਭਰੀ ਛੱਡ ਕੇ ਆਉਣੀ ਪੈਣੀ।
ਕੋਈ ਨਹੀਂ, ਕੋਈ ਨਹੀਂ, ਦੇਖਾਂਗੇ ਕਿਆ ਬਣਦਾ ਮੌਸਮ।
ਦੇਖਾਂਗੇ ਨਹੀਂ, ਉੱਠ ਖੜੀ ਸਾਜਰੇ, ਫਟਾਫਟ ਕੰਮ ਕਰੀ ਜਾ।
ਮੈਂ ਸਵੇਰੇ ਵੀ 4:30 ਵਜੇ ਉੱਠ ਖੜਾ ਤਾਂ ਉੱਥੇ ਵੀ 4:30 ਵਜੇ ਉੱਠ ਖੜੂੰਗਾ।
ਬਸ
ਹਾਂ, ਪਾਠ ਕਰ।
ਬਸ ਫਿਰ।
ਜਦੇ ਲੱਗ ਗਈ ਆਪਣਾ ਸਮਾਨ।
ਇੱਕ ਗੱਲ ਹੈ, ਇਹ ਪਾਠ ਕਰਦੇ ਉੱਠ ਕੇ ਨਾ ਕੇ।
ਆਹੋ, ਹਾਂ ਹਾਂ, ਨਾ ਨਾ, ਠੀਕ ਹੈ ਗੱਲ।
ਨਹੀਂ, ਉਹ ਕੋਈ ਗੱਲ ਨਹੀਂ, ਆਪਣੇ ਖਾਤਰ ਕਰ ਲੈਂਦੇ ਮੈਂ ਤਾਂ। ਹਾਂ।
ਤੁਹਾਤੋਂ ਸਭ ਤੋਂ ਪਹਿਲਾਂ ਮੈਂ ਉੱਠਦਾ। ਹੁਣ ਜੇ ਤੁਸੀਂ ਮੈਨੂੰ ਉਹਨੂੰ ਵੀ ਉੱਠੇ ਨੂੰ ਕਹੋਗੇ ਵੀ ਸਵੇਰੇ ਸਾਜਰੇ ਉੱਠ ਖੜੀ, ਸ਼ੁਭਰੀਤ ਨੂੰ ਛੱਡਣਾ, ਕਮਰਾ ਖਾਲੀ ਕਰਨਾ, ਫੇਰ ਤਾਂ ਇਹ ਤਾਂ ਗੱਲ ਇਹ ਹੋਊਗੀ ਵੀ ਹਾਂ ਵੀ ਅਸੀਂ ਸਾਜਰੇ ਉੱਠਦੇ, ਤੁਸੀਂ ਤਾਂ ਉੱਠਦੇ ਨਹੀਂ।
ਓਹੋ, ਮੈਂ ਨਾ ਆਪਣੀ ਜਠਾਣੀ ਦੇ ਸਾਹਮਣੇ ਤੁਹਾਨੂੰ ਕਹਿ ਸਕਦੀ, ਉੱਥੇ ਜਾ ਕੇ ਕਿਹਾ ਨੀ ਜਾਂਦਾ।
ਹਾਂ,
ਉੱਥੇ ਸਾਡੇ ਸਪੋਰਟ ਦੇਣੇ ਵਾਲੇ ਬਹੁਤ ਆ।
ਜੇ ਇਹ ਕੁੜੀ ਤਾਂ ਸੱਟ ਖਾ ਲੈਣੀ ਆ। ਕਿਹੜੀ ਖੇਲ ਹੈ ਤੇਰੀ ਇਹ? ਹਾਂ, ਕਿਹੜੀ ਖੇਲ ਹੈ ਦੱਸ ਮੈਨੂੰ।
ਪਾਪਾ ਇੱਦਾਂ।
ਹੁਣ ਬਾਈ ਦੀ ਹੋਇਆ ਨਹੀਂ ਫਰੀ ਦਾ।
ਹੋ ਗਏ ਰੈਡੀ।
ਬੰਦ ਕਰੋ ਨੂੰ।
ਚਲੋ ਤੁਹਾਨੂੰ ਗਾਹਾਂ ਜਾ ਕੇ ਹੀ ਮਿਲਦੇ ਜੀ ਹੁਣ।
ਬੰਦ ਕਰੋ।
ਬਸ ਲਓ ਜੀ, ਰਾਤ ਪਹੁੰਚ ਗਏ ਸੀ ਅਸੀਂ ਤੇ ਵਧੀਆ ਨੀਂਦ ਆਈ। ਤੇ ਇੱਧਰ ਡੈਡੀ ਕਹਿੰਦਾ ਮੈਨੂੰ ਪਰਨਾ ਬੰਨ੍ਹ ਲੈਣ ਦੋ ਯਾਰ। ਪਰਨ ਦਾ ਲੜ ਹੁਣ ਇਹ ਡਰਾਈਵਰ ਵਾਲਾ ਪਰਨਾ ਹੈ, ਡਰਾਈਵਰ ਵਾਲਾ।
ਹੂੰ।
ਚੱਲ ਉਹ ਤਾਂ ਡੈਡੀ ਆਇਆ ਜਦ ਤੂੰ ਜਾਂ ਬਾਹਰ ਨੂੰ ਜਾਂਦਾ ਜਦ ਤਾਂ ਸੋਹਣੀ ਟੌਰ ਜੀ ਕੱਢ ਕੇ ਜਾਂਦਾ। ਹੁਣ ਆਇਆ ਲਪੇਟ ਲਿਆ, ਹੁਣ ਤੇਰੀ ਵੀਡੀਓ ਵੀ ਬਾਹਰਲੇ ਮੁਲਕਾਂ 'ਚ ਚੱਲ ਜਾਣੀ।
ਚਾਹੀ ਜਾਵੇ ਹੁਣ ਤਾਂ ਸਾਹ ਨਹੀਂ ਨਾ ਕੰਮ ਕਰਦੀ।
ਚੱਲ ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੇਲਾ ਖਾਣਾ?
ਨਹੀਂ।
ਖਾ ਲਾ, ਦੇ ਲੈ ਯਾਰ, ਆੜੀ ਨਾ ਤੋੜ ਮੇਰੇ ਨਾਲ, ਅੱਧਾ ਮੈਂ ਖਾ ਲੈਣਾ।
ਨਾ ਨਾ, ਮੈਂ ਰੋਟੀ ਨਹੀਂ ਖਾਣੀ।
ਅੱਛਾ, ਤੇ ਗੱਲ ਆਈ ਏਦਾਂ ਜੀ, ਬਿੰਦੂ ਪੇਂਟਰ ਨੂੰ ਉਡੀਕ ਰਹੇ ਆ, ਉਹ ਹਜੇ ਤੱਕ ਪਹੁੰਚੇ ਨਹੀਂ, ਵੱਜ ਗਏ 9। ਉਹ ਬੱਲੇ, ਬਹੁਤ ਲੰਬੀ ਉਮਰ ਆ।
ਨਾ, ਅਜੇ ਹੁਣੇ ਜਾ।
ਪਹੁੰਚ ਗਿਆ ਮੋਟਰਸਾਈਕਲ।
ਪਰ ਇੱਕ ਗੱਲ ਆਇਆ, ਚਲੋ ਵੀਡੀਓ 'ਚ ਨਹੀਂ ਆਇਆ, ਤਿੰਨ ਜਣੇ ਆ ਇੱਕ ਮੋਟਰਸਾਈਕਲ ਪਰ ਆਏ, ਉਹ ਚਲਾਨ ਵੀ ਕੱਟ ਦਿੰਦੇ ਹੁਣ ਦੇਖ ਕੇ ਨੰਬਰ ਪਲੇਟ ਜਦੇ ਫੋਟੋ 'ਚ ਖਿੱਚ ਲੈਂਦੇ ਉਹ, ਉਹਨਾਂ ਨੇ ਚਲਾਨ ਵੀ ਕਰ ਦੇਣਾ ਉਹਦਾ। ਫਿਰ ਇਹ ਦੇਖੀ ਜਾਂਦਾ ਆਲੇ ਦੁਆਲੇ ਨੂੰ ਵੀ ਇਹ ਤਾਂ ਪਹਿਲੇ ਦਿਨ ਨੁਕਸਾਨ ਹੋ ਗਿਆ ਮੇਰਾ। ਨੁਕਸਾਨ ਤਾਂ ਉਰੇ ਹੋ ਗਿਆ ਜੀ, ਨੁਕਸਾਨ ਇੱਦਾਂ ਹੋ ਗਿਆ ਵੀ ਆ ਜਿਹੜੀ ਕਣਕ ਆ ਇਹਨਾਂ ਨੇ, ਡੈਡੀ ਤਾਂ ਸਤਿ ਸ੍ਰੀ ਅਕਾਲ ਨਹੀਂ ਬੁਲਾਈ ਯਾਰ।
ਬੁਲਾਤੀ ਵਾਹਿਗੁਰੂ ਜੀ ਕਾ ਖਾਲਸਾ।
ਬਲਾ ਗਲਤੀ।
ਮੈਂ ਸਤਿ ਸ਼੍ਰੀ ਅਕਾਲ ਜੀ ਸਾਰੇ ਵੀਰਾਂ ਭਰਾਵਾਂ ਨੂੰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ। ਧੰਨ ਭਾਗ ਸਾਡੇ ਦਰਸ਼ਨ ਹੋ ਗਏ ਤੁਹਾਡੇ। ਬਿੰਦੂ
ਹਾਂਜੀ।
ਦੇਖ ਤਾਂ ਹੈ ਨਾ, 10,000 ਦਾ ਨੁਕਸਾਨ ਹੋਣ ਤੇ ਬਚਾਤਾ।
ਅੱਛਾ ਜੀ।
ਹਾਂ, ਉਹ ਕਿਵੇਂ ਭਲਾ?
ਹਾਂਜੀ।
ਇਹਨਾਂ ਨੇ ਕਿਹਾ ਵੀ ਬੰਦਿਆਂ ਨੇ ਆਉਣਾ, ਉਹਨਾਂ ਵਾਸਤੇ ਰਾਸ਼ਨ ਪਾਣੀ ਦਾ ਵੀ ਹੀਲਾ ਕਰਨਾ ਤਾ।
ਅੱਛਾ ਜੀ।
ਭੁਲੇਖੇ ਨਾਲ ਢੋਲ ਖੋਲ੍ਹ ਲਿਆ ਇਹਨਾਂ ਨੇ ਕਣਕ ਵਾਲਾ।
ਅੱਛਾ ਜੀ।
ਜਾਂ ਢੋਲ ਖੋਲ੍ਹ ਕੇ ਦੇਖਿਆ ਵਿੱਚ
ਸੁਸਰੀ।
ਵਿੱਚ ਸੁਸਰੀ।
ਅੱਧਾ ਆਟਾ ਬਣਾਤਾ।
ਆਟਾ ਉਹੀ ਉਹਦੀ ਉਹ ਰੋਟੀ ਬਣਾ ਕੇ ਦੇਣੀ ਤੈਨੂੰ, ਛਾਣ ਲਿਆ।
ਫੇਰ ਬਾਈ ਇੱਕ ਠੰਡੇ ਦੀ ਬੋਤਲ ਫਿਰ ਉਹ ਨਾਲ ਚਾਹੀਦੀ ਆ, ਤਾਂ ਤਾਂ ਹਾਜ਼ਮ ਹੋਣਾ ਉਹਦੇ ਕੇ ਫਿਰ।
ਠੰਡੇ ਦੀ ਬੋਤਲ ਵੀ ਮਿਲੂਗੀ। ਹਾਂ, ਛਾਣ ਕੇ 10 ਕਿਲੋ ਆਟਾ ਨਿਕਲਿਆ ਵਿੱਚ ਤੇ।
ਤੇ ਲੰਬੜਾ ਕਮਰਾ ਖੁੱਲ੍ਹਾ ਹੀ, ਇਹ ਚ ਬਦਲੋ ਕੱਪੜੇ।
ਹਾਂ।
ਆ ਜਿਹੜਾ ਝੋਲਾ ਘਰੋਂ ਲਿਆ ਫੜਾ ਦੋ।
ਇੰਨਾ ਲੇਟ ਹੋਣ ਦੀ ਵਜ੍ਹਾ?
ਵਧੀਆ, ਅਸੀਂ ਆਪਣੀ ਸੈਟਿੰਗ ਸ਼ੂਟਿੰਗ ਕਰਕੇ ਹੋਰ ਜੋ ਵੀ ਉਹ ਆਪਣੀ ਕਬੀਲਦਾਰੀ ਦੀ ਹੁੰਦੀ ਆ, ਫੇਰ ਬਾਈ ਆਏ ਆ।
ਅੱਛਾ।
ਜ਼ਰੂਰੀ ਆ ਉਹ ਵੀ।
ਹਾਂ,
ਇੱਕ ਆ ਸਿਲੰਡਰ ਸਿਲੰਡਰ ਦਾ ਹੀਲਾ, ਦਾਣਾ ਪਾਣੀ ਦਾ ਹੀਲਾ, ਆਟਾ ਊਟਾ।
ਜਿਹੜੀ ਮੈਂ ਹਫ਼ਤੇ ਦੀਆਂ ਛੁੱਟੀਆਂ ਲੈ ਕੇ ਆ ਗਏ।
ਹਾਂ ਜੀ ਹਾਂ, ਵੀ ਐਂ ਵੀ ਹੁਣ ਫਿਰ ਆਰਾਮ ਦੇ ਬੈਠੇ ਰਹੋਗੇ ਟੈਨਸ਼ਨ।
ਆਰਾਮ ਨਾਲ ਨਹੀਂ ਬਹਿਣਾ, ਉਰੇ ਕੰਮ ਕਰਨਾ।
ਕੰਮ ਚਲੋ ਕਰਨਾ ਕਰਨਾ ਵੀ ਚਲੋ ਬਹਾਨੇ ਸਿਰ।
ਚਾਹ ਬਣਾ ਲੈਂਦੀ ਸਰਿੰਦਰ।
ਤੂੰ ਵੀ ਬੁਲ, ਤੈਂ ਵੀ ਬੁਲਾਉਣੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਲੈ ਹੁਣ ਬਿੰਦੂ ਆ ਗਿਆ, ਦੇਖਿਆ ਹੁਣ ਦੇਖੀ ਕੰਮ ਕਿਵੇਂ। ਬਿੰਦੂ ਦੇ ਤੇਰਾ ਅੱਧਾ ਕੰਮ ਤਾਂ ਮੈਂ ਨਿਬੇੜਤਾ।
ਠੀਕ ਹੈ ਜੀ।
ਆ ਸਮਾਨ ਕੱਢਤਾ, ਜਾਂ ਗੱਡੀ ਚਾਬੀ ਚੱਕ ਕੇ ਲਿਆ। ਲੋਕ ਖੁੱਲੀ ਆ, ਜਿਹੜਾ ਬਾਕੀ ਸਮਾਨ ਆ ਕੱਢ ਲਈਏ ਬਾਹਰ।
ਖੁੱਲੀ ਹੈ ਗੱਡੀ।
ਉਹ ਕਮਰਾ ਕਿਹੜਾ ਖਾਲੀ ਕਰਨਾ ਹੈ?
ਜਿਹੜਾ ਮਰਜ਼ੀ ਕਰ ਦੋ ਡੈਡੀ।
ਆਹ ਕਰ ਲਓ ਅੱਜ ਮੈਂ ਕਹਿੰਦੀ ਆ।
ਹੈਂ?
ਇੱਧਰ ਸੁਰਿੰਦਰ ਵਾਲੇ ਕਮਰੇ ਤੇ ਉਦਘਾਟਨ ਕਰੋ।
ਚਲੋ ਠੀਕ।
ਹਾਂ,
ਇਹ ਲਾਂਦਾ ਨਹੀਂ ਭਾਈ।
ਲਾਣੇਦਾਰ ਨਹੀਂ ਹੈ ਕਰਦੀ ਉਹਦਾ ਕੰਮ।
ਹਾਂ,
ਲਾਣੇਦਾਰ ਨੇ ਆਉਣਾ ਹੈ।
ਉਹ ਮਾਰ ਕੇ ਸਮਝ।
ਲੈ
ਕਰਨ ਪਿੰਦਰੇ ਨੇ ਆਉਣਾ ਨੀ।
ਉਹ ਫਿਰ ਆਉਣਾ, ਫਿਰ ਲਾਣੇਦਾਰ ਨਹੀਂ ਹੈਗੀ ਉਹ। ਜੇ ਲਾਣੇਦਾਰ ਉਹ ਤਾਂ ਲਾਣੇਦਾਰ ਨਹੀਂ ਇਹ ਹੈ। ਹਾਂ, ਹੁਣ ਤੇ ਉਹਨੂੰ ਖੁਦ ਸਮਾਨ ਆਪਣਾ ਗਿਣਤੀ ਮਿਣਤੀ 'ਚ ਰੱਖੀ ਭਰਾਵਾ।
ਸਟੈਂਪਰ ਦੇ ਦੋ ਬਾਲਟੀ ਲਿਖਾਈਆਂ ਹੋਈਆਂ ਤੀਆਂ।
ਇੱਕ ਲਿਆ, ਉਹਨੂੰ ਕਹਿੰਦਾ ਵੀ ਹੈ ਨਹੀਂ, ਕਹਿੰਦਾ ਮੈਂ ਅੱਜ ਪੁੱਜਦੀ ਕਰ ਦੂੰਗਾ ਖਮਾਣੋ, ਨਹੀਂ ਕੱਲ੍ਹ ਸ਼ਾਮ ਤੱਕ ਪਹੁੰਚਦੀ ਕਰ ਦੂੰਗਾ ਕਹਿੰਦਾ।
ਠੀਕ ਹੈ ਜੀ।
ਹਾਂ, ਤੇ ਤਾਂ ਕਰਕੇ ਮੈਂ ਕਿਹਾ ਚੱਲ ਕੋਈ ਨਹੀਂ।
ਮੁੱਲ ਲਿਆਉਣੇ ਨੂੰ ਫਿਰ ਬਾਲਟੀਆਂ ਆ ਗਈਆਂ ਆਪਣੇ ਬਾਥਰੂਮ ਨੂੰ।
ਬਾਲਟੀਆਂ ਇਹਦੇ 'ਚ ਦੋ ਤਾਂ ਮੇਰੀਆਂ ਹੀ ਆਈਆਂ।
ਆ ਵਾਪਸ ਸਮਾਨ ਕਰਨਾ ਤਾ।
ਫਿਰ ਤਾਂ ਮੈਨੂੰ ਤੂੰ ਦੱਸ ਕੇ ਕਹਿੰਦਾ ਵੀ ਵਾਪਸ ਕਰਨਾ ਭਰਾਵਾ ਇਹ।
ਵਿੱਚ ਰੱਖ ਦਿੰਦਾ।
ਹਾਂ, ਤਾਂ ਕਿਹੜੇ ਮੈਨੂੰ ਦੱਸਿਆ ਵੀ ਸਮਾਨ ਵਾਪਸੀ ਹੈ, ਮੈਨੂੰ ਤਾਂ ਵੀ ਜੇ ਮੈਂ
ਮੂਹਰੇ ਰੱਖਿਆ ਹੋਇਆ ਨਾ ਮੈਂ ਇਹ ਤਾਂ ਬਾਅਦ ਚ ਦੇਖ ਲਾਂਗੇ ਇਹਨਾਂ ਨੂੰ।
ਸੰਦੀਪ ਨੇ ਚੱਕ ਕੇ ਪਿੱਛੇ ਰੱਖਤਾ, ਕਹਿੰਦੀ ਮੈਨੂੰ ਬਹਿਣਾ ਔਖਾ ਪਿੱਛੇ।
ਠੀਕ ਹੈ ਜੀ।
ਹਾਂ,
ਆ ਪਾਣੀ ਲੈ ਲਓ ਵੀਰ ਜੀ।
ਅੰਦਰ
ਇੱਥੇ ਰੱਖ ਦੇ, ਉਹਨਾਂ ਨੇ ਆਣਾ ਬਾਹਰ ਨੂੰ।
ਰੱਖ ਕੇ ਲੈ ਲੈਣੇ।
ਹਾਂਜੀ ਹਾਂਜੀ, ਇੱਥੇ ਰੱਖ ਦਿਓ ਜੀ।
ਤਾਰ ਪੀਂਦੀ ਇੱਕ ਪੀ ਤੇਰੀ ਉਹ ਪਈ ਆ ਮੂਹਰੇ। ਹਾਂ, ਵੈਰੀ ਗੁੱਡ। ਇਹ ਸਾਲਾ ਟੇਢਾ ਹੋਇਆ ਪਰ ਡੁੱਲਿਆ ਤਾਂ ਨਹੀਂ ਹੋਊਗਾ?
ਨਹੀਂ ਨਹੀਂ ਬਾਈ, ਦੋ ਢੱਕਣਾ।
ਹਾਂ, ਵੈਸੇ ਰਾਤ ਸੁਪਨੇ 'ਚ ਪਤਾ ਮੈਨੂੰ ਕਿਆ ਦਿਖਿਆ?
ਹਾਂਜੀ।
ਵੀ ਗੱਡੀ ਦੇ ਵਿੱਚ ਤੇਲੇ ਤੇਲ ਫਿਰਦਾ, ਸੌਰੀ ਬਾਲਟੀ ਖੁੱਲੀ ਵੀ ਇੱਕ ਉਹਦੀ।
ਰੰਗ ਦੀ।
ਹਾਂ, ਇੱਕ ਪਰਲੀ ਸਾਈਡ ਤੇ ਚੱਕ, ਉਧਰਲੀ ਸਾਈਡ ਤੇਰੇ ਰੇਗ ਮਾਰ ਜੇ ਪਏ ਆ।
ਪਾਣੀ ਤਾਂ ਪੀ ਲੈਣ ਦੋ।
ਉਹ ਪਾਣੀ ਪੀ ਲੈਣਾ ਇਹਨੇ, ਮੁੰਡਾ ਬਹੁਤ ਘੈਂਟ ਆ ਇਹ।
ਕਿਆ ਕਹਿੰਦੇ ਕੁੜੀ?
ਹੂੰ।
ਬਾਈ ਭੈਣੇ ਕਮਰੇ ਸ਼ੁਰੂ ਕਰੀ ਕਿ ਬਾਹਰ?
ਕੋਈ ਬੈਠਾ ਹੁਣ।
ਜੇ ਮੀਂਹ ਕਣੀ ਦਾ ਮੌਸਮ ਹੋਇਆ।
ਬਾਹਰ ਕਰ ਲਾ, ਜਿਵੇਂ ਤੇਰਾ ਚਿੱਤ ਕਰਦਾ ਸਾਰਾ ਕੰਮ ਕਰਕੇ ਕਿਹੜਾ ਚੁੱਟਣਾ।
ਠੀਕ ਨਹੀਂ?
ਆਉਂਦੇ ਸੰਦੇ ਵੀ ਫੜ ਲੈਂਦੇ।
ਜੇ ਜੇਕਰ ਮੌਸਮ ਖਰਾਬ ਦੱਸਦੇ ਤੇ ਕੱਲ੍ਹ ਹੋ ਗਿਆ ਜਿੱਦਾਂ ਦਾ, ਫਿਰ ਆਪਣਾ ਅੰਦਰ ਲੱਗੇ ਰਹੋਗੇ।
ਹਾਂ,
ਉਹ ਲੰਘ ਗਿਆ।
ਜਾਣੀ ਫਿਰ ਤੂੰ ਆ ਬੇਲ ਦਾ ਭੋਗ ਪਾਉਂਗਾ ਹੁਣ, ਕਿਸੇ ਨੂੰ ਖਾਣ ਜੋਗਾ ਛੱਡਦਾ ਨਹੀਂ ਕੁਛ ਵੀ।
ਇਹ ਤਾਂ ਤਾਰਨੀ ਓ ਪੈਣੀ ਆ, ਫਿਰ ਗੇਟ ਨੂੰ
ਹਾਂ ਜੀ।
ਉਹ ਪਹਿਲਾਂ ਤੁਸੀਂ ਰਸੋਈ ਕਰ ਲਓ,
ਆ ਉਹ ਰਹਿ ਜੂ।
ਅੱਛਾ ਜੀ।
ਹੂੰ।
ਰਸੋਈ ਜ਼ਿਆਦਾ ਖਰਾਬ ਹੈ।
ਚਲੋ ਠੀਕ ਹੈ ਜੀ।
ਹਾਂ,
ਮੈਂ ਕਹਿੰਦਾ ਯਾਰ ਪਹਿਲਾਂ ਸੁਰਿੰਦਰ ਵਾਲਾ ਕਮਰਾ ਕਰ ਲਓ,
ਕਿਉਂਕਿ ਉਹ ਸੋਫੇ
ਚਲੋ ਠੀਕ ਹੈ।
ਉਹ ਜ਼ਿਆਦਾ ਖਰਾਬ ਆ।
ਕਰਕੇ ਵੀ ਨਿਕਲਣੇ ਡੈਡੀ।
ਅੱਛਾ ਜੀ।
ਹੈਂ, ਹੁਣ ਤੂੰ ਸੁਰਿੰਦਰ ਤੂੰ ਕਹਿ ਨਹੀਂ, ਪਹਿਲਾਂ ਕਹਿ ਤੁਸੀਂ ਡੈਡੀ ਵਾਲਾ ਕਮਰਾ ਕਰ ਦਿਓ।
ਹਾਂ,
ਉਹ ਜ਼ਿਆਦਾ ਖਰਾਬ ਆ।
ਐਨ ਨੂੰ ਪਿੰਦਰ ਦਾ ਫੋਨ ਆ ਜਾਣਾ, ਉਹਨਾਂ ਕਹਿਣਾ ਬਾਥਰੂਮ ਕਰੋ ਯਾਰ ਪਹਿਲਾਂ ਤੁਸੀਂ। ਐਨ ਨੂੰ ਮਨਪ੍ਰੀਤ ਦਾ ਫੋਨ ਆ ਜਾਣਾ, ਉਹਨਾਂ ਕਹਿਣਾ ਪਹਿਲਾਂ ਬਾਹਰ ਬਾਹਰ ਕੁੱਚੀ ਮਾਰੋ। ਕਰੂੰਗਾ ਕਿਆ ਤੂੰ ਸਾਰਾ ਕੰਮ ਕਰਕੇ ਕਿਹੜਾ ਛੁੱਟਣਾ, ਸਾਰਾ ਕੰਮ ਕਰਕੇ ਕਿਹੜਾ ਛੁੱਟਣਾ।
ਨਹੀਂ, ਆ ਸੋਫੇ ਵੀ ਤਾਂ ਬਾਹਰ ਨਿਕਲਣੇ ਆ, ਮੀਂਹ ਕਣੀ ਚ ਤੇ ਵੀ ਨਹੀਂ ਨਿਕਲਣੇ।
ਉਹ ਨਾਲੇ ਧੁੱਪਾਂ ਲੱਗ ਜੂ ਕੱਪੜਿਆਂ ਨੂੰ।
ਹੂੰ।
ਚਲੋ ਫਿਰ ਕਮਰਾ ਹੀ ਖਾਲੀ ਕਰ ਦਿਆ ਜੀ।
ਹੂੰ।
ਨਹੀਂ, ਪਹਿਲਾਂ ਮੇਰੀ ਗੱਲ ਸੁਣ, ਪ੍ਰਸਾਦੇ ਮਿਲਣੇ ਤਾਂ ਕਣਕ ਧੋਤੀ ਵੀ ਜੇ ਸੁੱਕੂਗੀ ਪਿਹਾ ਕੇ ਲਿਆਉਂਗੇ, ਠੀਕ ਹੈ?
ਇੱਕ ਕਮਰਾ ਹੋ ਗਿਆ, ਬਰਾਂਡਾ ਹੋ ਗਿਆ। ਹਾਂਜੀ ਹਾਂਜੀ। ਕੋਈ ਗੱਲ ਨਹੀਂ।
ਐ ਨਾ ਕਹੋ।
ਸਮੋਸੇ।
ਹੈਂ, ਆਹ ਤਾਂ ਲੱਖ ਰੁਪਏ ਦੀ
ਸਮੋਸੇ।
ਸਮੋਸੇ ਵੀ ਆ, ਪੂਰੀਆਂ ਛੋਲੇ ਵੀ ਬਹੁਤ ਕੁਛ ਮਿਲਦਾ।
ਗੱਲ। ਆਲਾ ਫੜ ਦੀ ਕਣਕ ਫੋਲਦੀ ਹੈ, ਫੜ ਕੈਮਰਾ ਫੜ। ਆਹ ਮੇਰੇ ਨਾਲ ਟੋਕਰੇ 'ਚ ਚੱਕ ਕੇ। ਇਹ ਕਹਿੰਦੇ ਸੀ ਵਜਨ ਚੱਕਣ ਜੋਗੇ ਨਹੀਂ ਹੈਗੇ। ਮੈਂ ਬਿੰਦੂ ਆਇਆ ਨਹੀਂ ਹੈਗਾ। ਮੈਂ ਕਿਹਾ ਤੈਨੂੰ ਹੁਣ ਮਨ ਦੇ ਵਿੱਚ ਵਿੱਚ ਦੋ ਚਾਰ ਪਿਆਰ ਭਰੀਆਂ ਉਹ ਜਿਹੜੇ ਹੁੰਦੇ ਸ਼ਬਦ ਕਹਿ ਕੇ ਹਟਿਆ ਤਾਂ ਐਨੇ ਨੂੰ ਤੇਰਾ ਮੋਟਰਸਾਈਕਲ ਦੀ ਐਂਟਰੀ ਹੋ ਗਈ ਘਰ ਦੇ ਵਿੱਚ।
ਆ ਪਾਣੀ ਪੀਓ ਭਾਈ ਓਏ।
ਤੇ ਚੱਲ ਹੁਣ ਦੇਖ ਲੈ ਵੀ ਇਹਦੇ ਚ ਆਟਾ ਹੈ ਤਾਂ ਨਹੀਂ, ਦੇਖ ਲੈ ਇੱਕ ਵਾਰ ਤਸੱਲੀ ਕਰ ਲੈ ਆਪਣੀ।
ਨਹੀਂ ਨਹੀਂ, ਆਟਾ ਵੈਸੇ ਜਿਹੜੀ ਹੋਣੀ ਫੁੱਲੀ ਹੋਣੀ।
ਇਹ ਸਾਰੀ ਦੂਜੀ ਹੋ ਗਈ ਇਹ।
ਇਹ 2 ਸਾਲ ਸੁਧਰੀ ਨਹੀਂ ਹੈਗੀ ਕਣਕ ਵੀ, 2 ਸਾਲ ਦੀ ਪਈ ਹੈ ਇਹ।
ਤੁਸੀਂ ਕਿਹੜੇ ਪਿਹਾਉਂਦੇ ਆ ਨਾ ਕਿਸੇ।
ਇਹ ਤਾਂ ਪਿਆਈ ਕੱਢੀ ਹੋਣੀ ਕੋਈ ਇੱਕ ਅੱਧੀ ਕੱਢੀ ਹੋਣੀ ਆ ਮਸਾਂ।
ਇਹ ਕਿਹੜੀ ਆ ਕਣਕ?
ਬਾਪੂ
ਇਹ ਤੁਹਾਡੇ ਕਣਕ ਪਿਹਾਉਣ ਲਾਇਕ ਨਹੀਂ ਹੈਗੀ ਇਹ।
ਇਹ ਛੋਡੇ ਵਾਲੀ ਉਹ ਹੈ।
ਇਹ ਮੈਨੂੰ ਦੇ ਦੋ, ਮੈਂ ਕਬੂਤਰਾਂ ਨੂੰ ਪਾਉਂਗਾ ਇਹ।
ਹਾਂ, ਪੈਸੇ ਕਟਾ ਜੂਗਾ ਇਹ 2000 ਰੁਪਏ ਦੇ ਹਿਸਾਬ ਦੇ ਕੁਆਂਟਲ ਦੇ ਹਿਸਾਬ ਨਾਲ ਦੇ ਦਿਓ ਇਹਨੂੰ।
ਬਾਈ ਦੇਖੀ ਸਮੈਲ ਆਉਂਦੀ, ਸਮੈਲ ਆਉਂਦੀ।
ਹਾਂ, ਉਹ ਹੋ ਗਈ ਗਰਮ ਪਈ ਪਈ, ਇਹ ਰਾਤ ਦੀ ਧੋਤੀ ਵੀ ਕੱਲ੍ਹ ਦੀ।
ਤੇਰੀ ਫਿਰ ਵਿੱਚੇ ਛੱਡਤੀ ਬਾਈ।
ਉਹ ਹੁਣ ਉਰੇ ਹੈ ਨਹੀਂ ਟਾਇਰ ਕੋਈ।
ਇਹ ਤੂੰ ਫੜਾ ਗਿਆ ਨਾ ਉਹੀ ਕਣਕ ਆ ਇਹ।
ਮੈਂ ਕਿਹਾ ਥੱਲੇ ਰੱਖ ਬਾਈ ਇਹਨੂੰ ਉੱਥੇ ਫਰਸ਼ ਪਰ।
ਮੇਰੀ ਨੀਤ ਚੱਜ ਦੀ ਨਹੀਂ ਤੀ ਡੈਡੀ।
ਹਾਂ।
ਹਾਂ, ਮੈਂ ਕਿਹੜੀ ਫੜਾ ਗਿਆ ਤੈਨੂੰ, ਮਨ 'ਚ ਮੇਰੇ ਪਾਪ ਤਾਂ ਵੀ ਕਿੱਥੇ ਮੈਨੂੰ ਬਗਾਰ ਛੇੜਤੀ ਡੈਡੀ ਨੇ, ਕਣਕ ਮੰਗਾ ਲਈ ਹੈਂ।
ਲੈ।
ਉਹ ਫਿਰ ਮੂੰਹ 'ਚ ਪੈਣੀ ਉਹਨੂੰ ਤੀ ਆਦਾ ਪਾ ਹੱਥ ਬਿੰਦੂ।
ਇਹ ਨਹੀਂ ਬਾਈ, ਉਹ ਕਰਨ ਬਦਲ ਲੈਣੀ ਤੇ ਆਪਾਂ ਨੂੰ ਉਹਦੇ ਗਏ ਜਿਹੜੀ ਸਰਕਾਰ ਕਣਕ ਆਉਂਦੀ ਹੈ, ਉਹਨਾਂ ਕੇ ਬਦਲ ਲੈਣੀ ਸੀ।
ਕਾਹਦੇ ਨਾਲ? ਹੁਣ ਇੱਥੇ ਉਰੇ ਆਪਣੇ ਬਦਲ ਹੋ ਜਾਂਦੀ, ਬਦਲ ਲੈਂਦੇ ਫਿਰ ਤਾਂ।
ਕਿਵੇਂ?
ਇਹ ਕਹਿੰਦਾ ਜਿਹੜੀ ਸਰਕਾਰੂ ਕਣਕ ਆਉਂਦੀ, ਕਹਿੰਦਾ ਉਹਦੇ ਨਾਲ ਬਦਲ ਦਿੰਦੇ ਆ।
ਹਾਂ
ਇਹ ਡੈਡੀ ਨਹੀਂ ਯਾਰ,
ਹਾਂ।
ਇਹ ਖਾਣ ਲਾਇਕ ਹੈ ਨਹੀਂ ਕਣਕ ਆਹ।
ਬਾਪੂ ਸਮੈਲ ਆਉਂਦੀ ਵਿੱਚ ਹੁਣ,
ਇਹਦੇ ਚੋਂ ਗਰਮ ਰਾਤ ਦੀ ਭਖ ਗਈ, ਭਖਣ ਕਰਕੇ ਇਹਦੇ ਚੋਂ ਸਮੈਲ ਆ ਗਈ।
ਸਮੈਲ ਪੈ ਗਈ।
ਇਹਦਾ ਗੈਂ ਨੂੰ ਦੈੜ ਦੂੜ ਪਿਆ ਲਓ।
ਮੈਂ ਤਾਂ ਆਹ ਧੋਣੇ ਨੂੰ ਕਿਹਾ ਤਾਂ ਇਹ ਲੱਗ ਕੱਢੀ ਸੀ।
ਆਹ ਧੋ ਦਿੰਦੇ ਆ ਹੁਣ, ਮੈਂ ਧੋ ਦਿੰਦਾ ਉਹਨੂੰ।
ਧੋ ਦਿੰਦੇ ਬਾਈ, ਧੋ।
ਇੱਥੇ ਤਾਂ ਮੁੰਡਾ ਪਤਾ ਕਿੰਨਾ ਘੈਂਟ, ਕਹਿੰਦਾ ਧੋ ਦਿੰਦੇ ਆ ਬਾਈ। ਕਿਆ ਗੱਲਾਂ ਤੋਂ ਗੱਲ ਆ ਸਾਲੀ ਐਵੇਂ ਥੋੜ੍ਹਾ।
ਆਹ ਸਾਫ ਹੈ।
ਆਪਣੇ ਬੰਦਿਆਂ ਦਾ ਆਹੀ ਤਾਂ ਫਾਇਦਾ ਹੁੰਦਾ, ਤਾਂ ਹੀ ਤਾਂ ਇਹਨੂੰ ਲੈ ਕੇ ਆਏ।
ਇਹ ਥੱਲੇ ਜੰਮ ਗਈ ਸੀ, ਇਹ ਤਾਂ ਅੱਜ ਧੋਈ ਹੈ ਇਹਨਾਂ ਨੇ।
ਉਹ ਥੱਲੇ ਕਾਹਨੂੰ ਕਰੀ ਜਾਂਦਾ?
ਕੋਈ ਨਾ ਬਾਈ, ਕੋਈ
ਪਰ ਹੁਣ ਕਿਹੜੇ ਪਿਹਾਉਣੀ ਆ ਇਹ, ਡੰਗਰਾਂ ਨੂੰ ਪਿਹਾਉਣੀ।
ਹੂੰ ਅੱਛਾ ਹੋ ਗਏ ਕਮਰਾ ਆਹੀ ਆਈ ਬਾਈ, ਉਹ ਬਾਈ।
ਉਹ ਵਾਲਾ ਹੀ ਕਰਨਾ।
ਹਾਂ।
ਬਾਪੂ ਇਹ ਉੱਠਣਾ ਪੈਣਾ ਹੁਣ, ਇਹ ਅੱਧਾ ਮੰਜਾ ਕਰਿਓ ਆਪਣਾ।
ਕੋਈ
ਹਾਂ, ਸਮਾਨ ਕੱਢ ਲਿਆ। ਪਾਣੀ ਪੀ ਲਓ ਪੁੱਤ, ਪਾਣੀ ਪੀ ਲਿਆ?
ਤੈਅ ਕਰਨਗੇ ਅੱਛਾ ਬਾਈ, ਠੀਕ ਹੈ ਜੀ।
ਨਹੀਂ ਬਸ।
ਚਲ ਮੈਂ ਪੀ ਲੈਂਦਾ। ਸੁਰਿੰਦਰ,
ਆ ਕਰੀ ਬੜੀ।
ਜੇ ਤੇਰਾ ਕੋਈ 50,000 ਦੀ ਗੁੱਛੀ, ਕੋਈ ਲੱਖ ਦੀ ਗੁੱਛੀ ਬੈੱਡ ਦੇ ਸਰਾਣੇ ਅੱਗੇ ਪਿੱਛੇ ਰੱਖੀ ਹੋਣੀ, ਚੱਕ ਕੇ ਆਪਣੇ ਟਿਕਾਣੇ ਰੱਖ ਲੈ।
ਆ ਕੱਪੜੇ ਕੁੰਡੀਆਂ ਵਾਲੇ ਕੱਪੜੇ ਤਾਰ ਲੈਣ। ਨਹੀਂ, ਕੁੰਡੀਆਂ ਵਾਲੇ ਕੱਪੜੇ ਤਾਰ ਲਵੇ ਉਹ।
ਅਸੀਂ ਕਮਰਾ ਵਿਹਲਾ ਕਰਨਾ ਉਹ। ਹਾਂ।
ਵੀਰ, ਜਿਹੜੇ ਮੋਟੇ ਮੋਟੇ ਕੱਪੜੇ ਆ, ਲੇਡੀਜ਼ ਕੱਪੜੇ, ਉਹ ਤੁਸੀਂ ਚੱਕ ਲਓ ਆਪ ਨਾਲ ਹੋ ਕੇ,
ਹਾਂ ਹਾਂ, ਲੱਗੀ ਚੱਕਣ ਉਧਰ। ਚਲੋ ਜਾਓ, ਭੱਜੋ, ਛੇਤੀ ਕਰੋ।
ਜਾਂ ਮੇਰੇ ਕੱਪੜੇ ਚੇਂਜ ਕਰ ਲਈਏ।
ਜਿਹੜੇ ਤੁਸੀਂ ਆਪਣਾ ਟਿਕਾਣਾ ਰਲਾਉਣਾ ਸ਼ੁਰੂ ਕਰੋ ਆਪਣਾ ਜਦ ਤੱਕ।
ਡੈਡੀ ਦਾ ਮਿੰਟਾ ਕਰ ਦੋ।
ਹੱਥ ਕੱਟ ਮੇਰੇ ਅੰਦਰ ਆ ਹੈ, ਮੇਰਾ ਵੀ ਕੱਟ ਅੰਦਰ ਹੀ ਅੰਦਰ।
ਫੜ ਲਾ ਉਹ ਤਾਂ ਸੰਦੀਪ, ਇਹਨੂੰ ਫੜਾਈ ਕਿੱਟੇ ਦੀ।
ਹਾਂ ਹਾਂ ਹਾਂ, ਫੜਾ।
ਦਸਵੀਂ ਵਾਲੇ ਕਿੱਟ ਫੜਾਈ ਅੱਜ ਮੈਂ ਨਹਾਉਣ ਬਾਈ।
ਆ ਸੋਫੇ ਤਾਂ ਤੁਹਾਨੂੰ ਕੱਢਣੇ ਪੈਣੇ ਆ।
ਕਾਹਦੀ?
ਤੁਸੀਂ ਹਲਕਾ ਫੁਲਕਾ ਸਮਾਨ ਜਿਹੜਾ ਤੁਹਾਡਾ ਆਪਣਾ
ਚੱਕਤਾ ਉਹਨਾਂ ਨੇ।
ਉਹ ਜੰਮੀ ਵੀ ਸੀ ਤਾਂ
ਆਪਣਾ
ਭਾਬੀ, ਪਹਿਲਾਂ ਸਮਾਨ ਹੀ ਕਢਾ ਦੇ ਪਹਿਲਾਂ, ਆ ਜਾ।
ਲੈ।
ਆਹੋ ਆਹੋ।
ਇਹਨੂੰ ਨਾ ਦੇਖ ਹੈ ਬਿੰਦੂ, ਆ ਜਿਹੜਾ ਸਮਾਨ ਆਪਣਾ ਕਿਸੇ ਟਿਕਾਣੇ ਲਾ ਪਹਿਲਾਂ, ਆਹ ਘੋਲ ਘਲੀਆ ਬਾਅਦ ਚ ਸ਼ੁਰੂ ਕਰੀ।
ਹਾਂਜੀ, ਠੀਕ ਹੈ, ਠੀਕ ਹੈ ਜੀ। ਆਪਣੇ
ਆਹ ਖੁੱਲੀ ਚ ਲਾਉਣਾ, ਖੁੱਲੀ ਚ ਲਾ ਦੇ, ਉਹ ਖੂੰਜੇ ਚ ਸਾਈਡ ਕਰਕੇ।
ਵਾਲੇ ਕੰਮ। ਅੱਛਾ ਜੀ।
ਹਾਂ, ਉੱਥੇ ਤੇ ਚੱਕਿਆ ਆਪਣਾ, ਉੱਥੇ ਤੇ ਰੱਖ ਲਿਆ। ਕਿਉਂ ਇੱਥੇ ਆਪਾਂ ਨੂੰ ਆ ਫਿਰ ਹੁਣ ਇਹ ਤਾਂ ਕੰਮ ਅਪਸੈਟ ਹੋ ਜਾਣਾ ਉਰੇ ਕਹਾਣੀ ਸਾਰੀ।
ਇਹ ਤਾਂ ਕਹਿੰਦੇ ਹਾਂ, ਮੈਂ ਉਹ ਧੋਣੀ ਸੀ ਇਹਨਾਂ ਨੇ।
ਭਾਬੀ, ਸੋਫਿਆਂ ਦੇ ਕੱਪੜੇ ਉਤਾਰ ਲਓ ਹਨਾ ਸੁਰਿੰਦਰ?
ਉਹ ਚੱਲ ਧੋ ਦਿੰਦਾ ਡੈਡੀ, ਧੋ ਦਿੰਦੇ ਆ ਹੁਣ, ਕਿਆ 5 ਮਿੰਟ ਲੱਗਣੇ ਆ, ਉਹਨੂੰ ਸੁੱਕਣੀ ਪਾ ਦਿੰਦੇ।
ਸੋਫਿਆਂ ਦੇ ਕੱਪੜੇ ਇਹ ਵੀ ਧੋਤਾ, ਧੋ ਕੇ ਰੱਖ ਲਾ, ਬਾਅਦ ਚ ਵਿਛਾ ਲਈ।
ਹਾਂ।
ਉਹ ਹੁਣ ਤਾਂ ਅੰਦਰ ਬਸ ਜੋ ਵੀ ਜਾਣਾ ਧੋ ਧੂ ਕੇ ਹੀ ਜਾਣਾ।
ਮਸ਼ੀਨ 'ਤੇ ਸਿੱਟੀ ਇਹਨਾਂ ਨੂੰ, ਮਸ਼ੀਨ 'ਚ ਧੋ ਹੋ ਜਾਣਗੇ।
ਕੱਪੜਾ ਕੁਪੜਾ ਦਾ ਹਾਜ਼ਰ ਕੰਮ ਉਹ ਕਰਿਆ ਕਰੋ।
ਨਹੀਂ, ਇਹ ਤਾਂ ਕੱਲ੍ਹ ਨੂੰ ਤੋਂ ਮਸ਼ੀਨ 'ਚ ਛੱਡ ਦੇ ਹਨਾ, ਮਸ਼ੀਨ 'ਚ ਛੱਡ ਦੇਣਾ।
ਹਾਂ
ਆ ਫੜਾ।
ਲੈ ਧੋਤੇ ਤਾਂ ਹੈਗੇ ਨੇ, ਉਹ ਧੋਣੇ ਹੀ ਆ।
ਪੱਖਾ ਲਾ ਦੇ।
ਆ ਲਓ ਜੀ, ਘੋੜੀਆਂ ਲਿਆ ਜੀ ਤੇ ਟੀਵੀ ਟਰਾਲੀ ਕੱਢਤੀ ਬਾਹਰ।
ਆਹ ਆ ਨਿਕਲ ਗਈ ਫਿਰ ਸਾਡਾ
ਹਾਂ,
ਲਵਾੜੀ ਨਹੀਂ ਨਿਕਲਣੀ ਬਾਹਰ।
ਅਲਮਾਰੀ ਨੂੰ ਸੈਂਟਰ 'ਚ ਕਰ ਲਿਓ, ਇਹਦਾ ਬੈੱਡ ਕੱਢ ਲਓ। ਵਾਹਿਗੁਰੂ।
ਡੈਡੀ ਦਾ ਕਹਿੰਦਾ ਮੱਝਾਂ ਦਾ ਸਮਾਨ ਵੀ ਬਾਹਰ ਕੱਢ ਲਓ, ਮੰਜੇ ਤੇ ਸੁੱਕ ਜੂਗਾ।
ਇਹਨੂੰ ਬੈੱਡ ਪਰ ਬੈੱਡ ਚੜਾ ਕੇ ਸੈਂਟਰ 'ਚ ਸਰੂਗਾ ਨਹੀਂ। ਹਾਂ, ਹੱਥ ਬਚਾ ਕੇ ਪੁੱਤ, ਹੱਥ ਬਚਾ ਕੇ। ਤੇਰਾ ਉਹ ਤੇਰੀ ਉਹ ਪਾਸਾ ਥੱਲੇ ਆਉਣਾ। ਹਾਂ, ਨਾਲ ਲਾ ਦੇ ਇੱਧਰ ਨੂੰ ਪੁੱਤ, ਅਰਸ਼ਾ ਨਾਲ ਕਰ ਦੇ। ਚੱਲ ਢੋ ਨੂੰ ਵੀ ਇਹਦੇ ਪਰ ਮੁੰਦੀ ਮਾਰ ਦੋ, ਚਾਹ ਰੱਖ ਦੇ ਜੇ ਇਹਨਾਂ ਨੂੰ ਕਰ ਦੂਗਾ।
ਨਹੀਂ, ਢੋ 'ਚ ਸਮਾਨ ਹੋਊਗਾ ਬੀਬੀ, ਬਾਹਰ ਹੀ ਨਿਕਲੂਗੀ ਢੋ।
ਹਾਂ ਹਾਂ, ਬਾਹਰ ਕੱਢ ਦੋ। ਚੱਲ
ਆ ਫੋਟੋਆਂ ਜਿਹੀਆਂ ਵੀ ਤਾਰ ਚੱਕ ਲਾ।
ਨਾ ਸਰਿੰਦਰ
ਡੈਡੀ ਦੀ ਟੌਰ ਦੇਖੀ?
ਡੈਡੀ ਸੰਦੀਪ ਖੜੀ ਆ, ਦੂਏ ਨੰਬਰ 'ਤੇ ਸੰਦੀਪ ਆ ਨਾ।
ਹਾਂ, ਫਿਰ ਮੇਰੀ ਤਾਈ ਦੀ ਕੁੜੀ ਆ ਮਨਪ੍ਰੀਤ।
ਹਾਂ, ਜਵਾਨੀ ਵੇਲੇ ਤਾਂ ਬਾਪੂ ਸਾਡਾ ਕਹਿੰਦਾ ਹਟ ਜਾਓ ਪਿੱਛੇ।
ਰੋਜ਼ ਸਹੀ ਜਾਂਦੀ ਹੈ।
ਅਲਮਾਰੀ ਤੇ ਨਾ ਟੇਢੀ ਜਿਹੀ ਕਰਕੇ ਕੱਢਣੀ ਪੈਣੀ ਬਾਹਰ।
ਨਿਕਲਣੀ ਨੀ, ਲੰਬੀ ਪਾ ਕੇ ਨਿਕਲੂਗੀ, ਨਿਕਲੂਗੀ ਨਹੀਂ ਨਿਕਲ।
ਹਾਂ, ਉਹ ਤਿਰਛੀ ਹੋ ਜਾਣੀ, ਉਹ ਪੈਰਾਂ ਪਰ ਇੱਥੇ ਲਿਆਉਣੀ ਪੈਣੀ ਐ, ਤਿਰਛੀ ਕਰਕੇ ਬਾਹਰ ਨਿਕਲ ਜਾਣੀ ਇਹ।
ਦੇਖ ਲਓ ਫਿਰ,
ਹਾਂ ਅਰਸ਼, ਅਲਮਾਰੀ 'ਚ ਕਿੰਨਾ ਕੁ ਵਜਨ ਆ?
ਥੋੜਾ ਹੀ ਹੈ ਲੋ ਜੀ।
ਬਾ ਫਿਰ ਇੱਧਰ ਨੂੰ ਖਿੱਚਿਆ ਨੂੰ, ਉਰੇ ਲਿਆ ਇੱਥੇ ਤੇ ਤਿਰਛੀ ਕਰਕੇ ਪਰਾਂ ਨੂੰ ਖਿੱਚ ਲਓ। ਇੱਧਰ ਨੂੰ ਲਿਆ ਪੁੱਤ, ਮੇਰੇ ਕਿੰਨੂ ਨੂੰ, ਮੇਰੇ ਕਿੰਨੂ ਨੂੰ ਲਿਆ ਇਹਨੂੰ। ਹਾਂ, ਆ ਜਾ ਇੱਥੇ ਨੂੰ, ਆਉਣ ਦੇ ਪਿੱਛੇ ਨੂੰ। ਹੁਣ ਨਾ ਔਰ ਥੱਲੇ ਪੈਰ ਰੋਕ ਕੇ ਆਪਣੇ ਕਿੰਨੂ ਨੂੰ ਗੇਰ ਲਾ ਅਰਸ਼ ਇਹਨੂੰ। ਇੱਥੇ ਪੈਰ ਲਾਉਣਾ ਪੈਣਾ ਥੱਲੇ। ਚੱਲ ਖਿੱਚ ਆਪਣੇ ਕਿੰਨੂ ਨੂੰ, ਅਲਮਾਰੀ ਖਿੱਚ ਆਪਣੇ ਕਿੰਨੂ ਨੂੰ। ਚੱਲ ਪਿੱਛੇ ਨੂੰ ਨਹੀਂ ਗਿਰਦੀ।
ਗਿਰਨਾ ਜਾਵੇ।
ਹੋਰ ਤਿਰਛੀ ਗੱਲ ਹੋਰ ਕਰ ਲੈ ਆਪਣੇ ਦੂਏ ਲੋਟ ਤਣਕਲਾ ਨੂੰ ਪੈਰਾਂ ਹੱਥਾਂ ਪਰ ਕਰ ਲਾ ਥੱਲੇ ਦੀ ਸਾਈਡ, ਹੋਰ ਕਰ ਲਾ ਥੱਲੇ, ਦੂਏ ਲੋਟ ਘੁਮਾ ਲਾ ਹੱਥ।
ਪੱਲੀ
ਹਾਂ ਚੱਲ ਖਿੱਚ ਲਾ ਹੁਣ।
ਬਾ ਇੱਥੇ ਜਿਹਨੂੰ ਖੜੀ ਕਰ ਲੈ ਇਹਨੂੰ।
ਬਾਹਰ ਬਰਾਂਡੇ 'ਚ ਵੀ ਰੰਗ ਕਰਨਾ ਇਹਨਾਂ ਨੇ।
ਉਹ ਆ ਕਮਰਾ ਕਰਕੇ ਇਹਨਾਂ ਨੇ ਅੰਦਰ ਕਰ ਦੇਣਾ ਸਮਾਨ।
ਇੱਕ ਕੋਟ ਫੇਰਨਾ ਕਹਿੰਦੇ ਅੰਦਰ, ਫੇਰ ਬਰਾਂਡੇ 'ਚ ਫੇਰਨਾ।
ਇਹ ਤਾਂ ਇਹਦੇ ਥੱਲੇ ਪੈਰ ਹੈਗੇ ਲਾ, ਨੱਠੀ ਜਾਂਦੀ ਇਹ ਤਾਂ ਆਪੇ, ਜਿੱਧਰ ਨੂੰ ਮਰਜ਼ੀ ਲੈ ਜਾ ਇਹਨੂੰ।
ਵੀਰੇ, ਆਹ ਫੋਟੋਆਂ ਵੀ ਤਾਰ ਦੇ। ਇਹਦਾ ਕਵਰ ਹੈਗਾ?
ਕਵਰ ਇਹਦਾ ਨਹੀਂ ਹੋਣਾ ਮੈਨੂੰ ਲੱਗਦਾ, ਭਾਬੀ ਨੂੰ ਪੁੱਛ ਆਪਣੀ ਨੂੰ।
ਪੁੱਛਦੀ ਆ। ਜੈਸਮੀਨ ਕਹੋ, ਸੁਰਿੰਦਰ, ਕਵਰ ਹੈਗਾ ਉਹਦਾ ਏਸੀ ਦਾ? ਚਲੋ ਉਹਦੇ ਪਰ ਵੀ ਥੈਲਾ ਥੁੱਲਾ ਦੇ ਫਿਰ ਪਾਉਣ ਨੂੰ।
ਉਹ ਇੱਥੇ ਹੀ ਖੜਾ ਲਓ ਪੁੱਤ ਨੂੰ, ਥੱਲੇ ਕਾਹਦੇ ਵਾਸਤੇ ਤਾਰਨਾ ਆਪਾਂ ਨੇ?
ਰਹਿਣ ਦਾ ਇੱਥੇ ਵੀਰੇ।
ਹੋ ਅਰਸ਼, ਥੱਲੇ ਕਾਹ ਵਾਸਤੇ ਤਾਰਨੀ ਹੈ?
ਪੁੱਛ
ਭਾਈ ਹਾਂ ਨਹੀਂ, ਧੁੱਪ ਲਗਾ ਦੋ ਹੋਰ ਕਿਆ।
ਧੁੱਪ ਲਾਉਣੀ ਹੈ, ਧੁੱਪ ਲਾਉਣੀ ਇਹਨੂੰ। ਚੱਲ ਲਵਾ ਦੋ ਭਾਈ,
ਉਹਦੇ ਹੈਗੀ ਆ ਟੈਲ, ਉਧਰ ਨੂੰ ਹੀ ਕਰੋ ਫਿਰ।
ਰੱਬ ਆਵੇ ਬੱਚੇ ਚਾਰੀ ਜਾਂਦਾ। ਕੋਈ ਚਾਦਰ ਦੇਖ ਲੈ, ਕੋਈ ਚਾਦਰ ਪੁਰਾਣੀ ਦੇਖ ਲੈ ਕੋਈ ਬਾ, ਉਹਦੇ ਪਰ ਛਿੱਟੇ ਛੁੱਟੇ 'ਚ ਗਰਦ ਗੁਰਦ ਨਾ ਪਵੇ ਏਸੀ 'ਚ।
ਤੇ ਥੈਲਾ ਦੇ ਦੇ ਤੇ ਚਾਦਰ ਦੇ ਦੇ।
ਕੋਈ ਚਾਦਰ ਹੋਣੀ ਆ ਪੁਰਾਣੀ।
ਡੈਡੀ ਦੀ ਗੱਡੀ ਵੀ ਵਿਚਾਲੇ ਖੜੀ ਆਇਆ ਹੁਣ
ਡੈਡੀ ਦੀ ਗੱਡੀ ਕੱਢੋ ਬਾਹਰ, ਬਾਹਰ।
ਮਰਸਡੀ, ਦੇਖ ਕੇ ਦੇਖ ਕੇ। ਹਾਂ, ਓਹੋ ਓਹੋ, ਗੱਡੀ ਪਲਟਾ ਦੇਣੀ ਤੁਸੀਂ, ਦੇਖ ਕੇ ਯਾਰ, ਹੱਦ ਕਰਦੇ ਯਾਰ।
ਡੈਡੀ ਨੇ ਆਪਣੀ ਗੱਡੀ
ਲੈ ਹੁਣ ਕਣਕ ਦੇ ਮੂਹਰੇ ਤੁਸੀਂ ਉਹ ਕਰਤੀ ਧੁੱਪ, ਧੁੱਪ ਧੁੱਪ ਰੋਕਤੀ ਕਣਕ ਪਰ ਤੇ।
ਆ ਜਣੀ ਇੱਧਰ ਬਥੇਰੀ।
ਟੈਪ ਦੇ ਮੂਹਰੇ ਕਰ ਲੈਣਾ, ਧੋ ਵੀ ਹੋ ਜੂਗੀ।
ਹਾਂ, ਧੋ ਦੋ ਧੋ ਦੋ। ਚੱਲ ਬਸ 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 ਬਸ।
ਚਾਹ ਪੀ ਲਓ ਵੀਰੇ ਪਹਿਲਾਂ, ਠੰਡੀ ਹੁੰਦੀ ਹੈ।
ਆਹ ਤਾਂ ਠੰਡੀ ਉਹ ਕਰਕੇ ਪੀਂਦਾ, ਇਹਨੂੰ ਤਾਂ ਚਾ ਬਰਫ਼ ਪਾ ਕੇ ਦੇ ਦੋ ਬਿੰਦੂ ਨੂੰ।
ਦੇ ਦੋ, ਏਸੀ ਤੇ ਰੱਖ ਲੈਣਗੇ ਔਰ ਸਿੱਟੇ ਨਹੀਂ ਪੈਣਗੇ ਰੰਗ ਨੂੰ।
ਪੇਂਟ ਦੇਖ ਲੈ, ਪਿੱਛੇ ਸੋਫੇ ਲੱਗੇ ਵੇ ਤੇ ਉਹਦੇ ਬੈਕ ਸਾਈਡ ਹੈਂ, ਉਹਦੇ ਪਿੱਛੇ ਦੇ ਕਿਹੜੇ
ਹਾਂ, ਜਿਹੜਾ ਆਏ ਆਪਾਂ ਰੰਗ ਪਸੰਦ ਕਰਿਆ ਉਹ ਇਹੀ ਕਮਰੇ 'ਚ ਮਾਰਨਾ ਹਨਾ, ਇਹੋ ਜਿਹੀ ਤਾਂ
ਫਰੋਜ਼। ਚੱਲ ਦੇਖ ਲਈ ਇਹਨਾਂ ਨੂੰ ਪੁੱਛ ਕੇ ਆਪਾਂ ਕਿੱਥੇ ਕਿੱਥੇ ਕਿਹੜਾ ਮਾਰਨਾ। ਠੀਕ ਹੈ ਜੀ।
ਠੀਕ ਆ। ਚਾਹ ਵੀ ਲਓ
ਆਹ ਥੈਲਾ ਨਾ ਜਿਹੜਾ
ਪਲੀ।
ਪੱਲੀ ਆ ਇਹ ਏਸੀ, ਫਿਰ ਹੁਣ ਚਾਦਰ ਲਪੇਟਣੀ, ਕਿਆ ਲਪੇਟਣਾ?
ਹਾਂ, ਚਾਹ
ਆਹ ਥੈਲੇ ਨਾਲ ਤਾਂ ਗੱਲ ਬਣਨੀ ਨਹੀਂ ਉਹਦੀ, ਕਿ ਬਣ ਜੂਗੀ? ਦੇਖ ਤਾਂ।
ਪਹਿਲੇ ਗੱਲ ਬਣ ਗਈ, ਵੱਢ ਕੇ ਪਾਣੀ ਵੱਢ ਕੇ ਫਿਰ ਰੱਸੀ ਕੇ ਬੰਨ ਦੂੰਗੇ ਐਂ ਕਰਕੇ।
ਹੈਂ, ਵੱਢ ਲਾ ਸਾਲੇ ਨੂੰ, ਵਧਾ ਲਾ। ਕੈਂਚੀ ਪੁੱਛਾਂ ਉਹਨਾਂ ਨੂੰ।
ਹਾਂ, ਕਹਿ ਪਰ ਜਾ ਕੈਂਚੀ। ਠੀਕ ਹੈ, ਚਾਹ ਪੀ ਲਾ ਜਾ।
ਠੇਕੇਦਾਰ, ਪਹਿਲਾਂ ਚਾਹ ਪੀ ਲਈ ਦੀ ਹੁੰਦੀ ਆ।
ਹੋਏ।
ਆਹੀ ਅੰਨ ਪਿੱਛੇ ਤਾਂ ਆਪਾਂ ਨੱਠੇ ਫਿਰਦੇ ਆ, ਇਹਨੂੰ ਤੁਸੀਂ ਲੇਟ ਲਾ ਦਿੰਦੇ ਕਰਨ।
ਹਾਂ, ਦੇਖ ਆਪਾਂ ਨੇ ਨਾ ਕੰਧਾਂ ਹੈਗੀਆਂ ਸਾਫ਼ ਸੁਥਰੀਆਂ, ਕੰਧਾਂ ਨੂੰ ਛੱਡ ਦੋ, ਹੱਥ ਨਾ ਮਾਰੇ ਕੁਛ ਵੀ।
ਪਹਿਲਾਂ ਛੱਤ ਨੂੰ ਕਰੋ।
ਪਹਿਲਾਂ ਛੱਤਾਂ ਛੁੱਤਾਂ ਕੱਢੋ, ਠੀਕ ਆ।
ਹੂੰ ਉਹ ਦਿਓ, ਹੈਲੋ, ਕੈਂਚੀ ਕੋਈ।
ਕੈਂਚੀ।
ਦੇਖ, ਕੈਸ਼ੀਅਰ ਕਦੇ ਨਹੀਂ ਕਹਿਣਾ ਹੁੰਦਾ ਮੇਰੇ ਕੋਲ ਹੈ ਨਹੀਂ।
ਬਈ ਮੇਰੇ ਕੋਲ ਨਹੀਂ ਹੈਗੇ।
ਕਿਆ ਰੌਲਾ ਪੈ ਗਿਆ?
ਕਹਿੰਦੇ ਭਾਬੀ ਕਹਿੰਦੀ ਵੀ ਇਹਨਾਂ ਨੂੰ ਚੀਜ਼ਾਂ ਦਵਾ ਦੀ, ਇਹਨਾਂ ਨੂੰ ਪ੍ਰੈਸ ਵਗੈਰਾ ਦਵਾ ਦੀ।
ਹਾਂ।
ਮੈਂ ਕਿਹਾ ਵੀ ਇਹਦੇ ਘਰ ਵਾਲੇ ਨੇ ਜਿੰਨੇ ਕ ਪੈਸੇ ਪਾਏ ਮੈਂ ਲਾ ਤੇ, ਮੇਰੇ ਕੋਲ ਪੈਸੇ।
ਹਾਂ,
ਡੈਡੀ ਕਹਿੰਦਾ ਤੂੰ ਕੈਸ਼ੀਅਰ ਹੈ, ਤੂੰ ਕਦੇ ਨਹੀਂ ਕਹਿ ਸਕਦਾ ਮੇਰੇ ਕੋਲ ਪੈਸੇ।
ਤਾਂ ਇਹਦਾ ਕਹਿ ਕੇ ਇਹੋ ਜਿਹੀ ਤੁਸੀਂ ਕੈਸ਼ੀਅਰ ਬਣਾਈ, ਇਹਨੇ ਤਾਂ ਮੈਨੂੰ ਵੀ ਖਾਲੀ ਕਰਿਆ ਪਿਆ। ਜਦੇ ਕਹਿ ਦਿੰਦੀ ਵੀ ਆ ਇੱਥੇ ਨੂੰ ਪੈਸੇ ਪਾ ਦੋ, ਉੱਥੇ ਨੂੰ ਪਾ ਦੋ, ਆ ਲੈਬ ਵਾਲੇ ਦੇ ਦੇਣੇ ਆ, ਆ ਦਵਾਈ ਵਾਲੇ ਦੇ ਦੇਣੇ ਆ, ਇਹਦੇ ਦੇਣੇ ਆ, ਉਹਦੇ ਦੇਣੇ ਆ।
ਹਾਂ।
ਕੋਈ ਨਾ।
ਐਸੀ ਕੋ ਕਹਤੇ ਆ ਕਬੀਲਦਾਰੀ।
ਹਾਂ, ਇੱਕ ਕਬੀਲਦਾਰੀ ਹੈ।
ਹਾਂ, ਇਹਨੂੰ ਕਹਿੰਦੇ ਕਬੀਲਦਾਰੀ।
ਹਾਂ।
ਲਾ ਬਾਬੇ ਕੈਂਚੀ। ਹੈਲੋ ਉਸਤਾਦ ਜੀ, ਉਹ ਛੁਰਕਣਾ ਰਾਤ ਨੂੰ ਚਲਾਉਂਗੇ, ਲੁਕੋ ਕੇ ਰੱਖ ਦੇ।
ਹਾਂ, ਰਾਤ ਨੂੰ ਚਲਾਂਗੇ।
ਇਹਨੂੰ ਧੁੱਪ ਲਵਾ ਦੇ, ਅੱਜ ਆਪਾਂ ਰਾਤ ਨੂੰ ਪਟਾਕੇ ਚਲਾਵਾਂਗੇ। ਉਹ ਹੈਲੋ, ਛੁਰਕਣਾ ਮਿਲ ਗਿਆ, ਅੱਜ ਰਾਤ ਨੂੰ ਛੁਰਕਣਾ ਚਲਾਵਾਂਗੇ।
ਚਲਾ ਲਾਂਗੇ।
ਆਦੀ ਹੋਰ ਕਿਆ ਚਾਹੀਦਾ, ਰੱਬ ਚਾਹੀਦਾ ਸਾਨੂੰ। 13ਵੇਂ ਮਹੀਨੇ ਛੁਰਕਣਾ ਦਾ ਪੈਕਟ ਮਿਲ ਗਿਆ।
ਉਹ ਫੋਟੋਆਂ ਵੀ ਲਹਾ ਲਿਆਂਦੇ।
ਹਾਂ ਹਾਂ, ਹਜੇ ਤਾਂ ਥੈਲਾ ਪਾੜ ਕੇ ਉਹ ਕਰਨਾ ਉਹਨੂੰ ਲੋਟ।
ਮੈਂ ਚਾਹ ਪੀ ਲਾਂ।
ਚਾਹ ਮੈਂ ਤਾਂ ਪੀਣੀ ਨਹੀਂ। ਬਿੰਦੂ, ਤੇਰਾ ਹੱਥ ਲੰਬਾ, ਫੋਟੋਆਂ ਲਾ ਦੇ ਉਹ ਉੱਪਰ ਤੇ। ਚਾਹ ਤੇਰੀ ਹੋ ਗਈ ਠੰਡੀ ਕਿ ਨਹੀਂ? ਪਿਆਰ ਨਾਲ। ਆਏ ਹਾਏ, ਆ ਬਾਪੂ ਆ ਮੇਰਾ ਖੜਾ, ਦੇਖ ਲੈ ਗੱਭੇ ਆ।
ਆ ਸਰਦਾਰ ਸਾਹਿਬ ਹੈ।
ਹਾਂ, ਆ ਮੇਰੀ ਘਰ ਵਾਲੀ ਖੜੀ ਆ, ਆ ਮੇਰੀ ਛੋਟੀ ਸਾਲੀ ਆ, ਆ ਮੇਰੀ ਬੜੀ ਸਾਲੀ ਆ।
ਇਹ ਭਰਾ ਹੀ ਹੈਗਾ।
ਕਿਹੜਾ ਭਰਾ ਏ?
ਨਹੀਂ, ਭਰਾ ਇਹਨਾਂ ਦਾ ਇੱਕ ਮੁੰਡਾ।
ਹਾਂ, ਉਹ ਬੈਠਾ ਉਹ, ਉਹਦੇ ਸਾਹਮਣੇ ਉਹ ਸਿਹਰਾ ਲਾਈ ਖੜਾ ਉਹ।
ਕਿੰਨੇ ਕਿੰਨੇ 7 ਸਾਲ ਹੋ ਗਏ ਨੇ ਜੀ।
ਹਾਂ, ਇਹ ਗਰੀਸ ਚਾ ਚਾਰ ਦੇ, ਉਹ ਵੀ ਤਾਰ ਦੇ।
ਕਿਹੜੀ ਕੰਟਰੀ ਦੀ?
ਹਾਂ, ਰੱਖ ਇੱਧਰ, ਇੱਧਰ ਮੈਨੂੰ ਫੜਾ ਯਾਰ, ਮੇਰੀ ਸਾਲੀ ਦੀ ਫੋਟੋ ਹੈ, ਆਏ ਨਾ ਰੱਖ, ਇਹਦੇ ਪਰ ਰੱਖ ਦੇ ਇਹਨੂੰ।
ਮੈਂ ਥੋੜੇ ਬਾਤ ਆਤੀ ਹੈ।
ਉਹ ਵੀ ਤਾਰ ਦੇ ਬੁੱਗੇ ਉੱਪਰ ਤੇ, ਉਹ ਵੀ ਫੜਾ ਦੇ ਮੈਨੂੰ। ਸੁਰਿੰਦਰ ਨੂੰ ਕਹਿਣਾ ਇਹਦੇ ਪਰ ਕੱਪੜਾ ਕੁੱਪੜਾ ਮਾਰ।
ਇਹ ਕਿਹੜੇ ਪਿੰਡ ਦੇ ਭਾਜੀ ਇਹ?
ਹੈਂ,
ਆਹ ਸਾਲੇ ਸਾਲ ਕਰੀ।
ਇਹ ਸਿਆਮੀਪੁਰ ਟੱਪਰੀਆਂ ਕਰਾਲੀ ਕੋਲ ਬੜੌਦੀ ਦੇ ਵਿੱਚ ਨੂੰ ਵੜ ਜਾਂਦੇ ਆ। ਬਾਈ ਸੁਰਿੰਦਰ ਨੇ ਜਿਹੜੀ ਸੁਰਿੰਦਰ ਵਾਲੀ ਫੋਟੋ ਆ, ਇਹ ਤਾਂ ਐਂ ਲੱਗਦਾ ਵੀ ਇਹਦੇ ਪਰ ਰੋਜ਼ੇ ਲੀਰ ਮਾਰਦੀ ਹੁੰਦੀ ਹੈ। ਇੱਕ ਗਰਦ ਦਾ ਭੋਰਾ ਨਹੀਂ, ਬਾਕੀ ਫੋਟੋ ਸਾਰੀਆਂ ਕਿਸੇ ਪਰ ਜਾਲਾ ਲਟਕਦਾ, ਕਿਸੇ ਪਰ ਕੁਛ ਲਟਕਦਾ।
ਇਹ ਇਹ ਫੇਰ ਵੀ ਆਪਣੀ ਫੋਟੋ ਆਪਣੀ ਹੁੰਦੀ।
ਹਾਂ, ਇਹ ਤਾਂ ਹੈਗੀ ਆ। ਚਲੋ।